ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਸਥਾਪਕ ਅਤੇ ਸੀਨੀਅਰ ਆਗੂ ਜਗਦੀਸ਼ ਸਿੰਘ ਝੀਂਡਾ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਵਿਖੇ ਪਹੁੰਚੇ ਨੇ। ਉਹਨਾਂ ਨੇ ਬਾਬਾ ਬਲਜੀਤ ਸਿੰਘ ਦਾਦੂਵਾਲ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਹੈ। ਉਹਨਾਂ ਨੇ ਸਿੰਘ ਸਾਹਿਬ ਨੂੰ ਇੱਕ ਵਿਸਤ੍ਰਿਤ ਪੱਤਰ ਸੌਂਪਿਆ ਹੈ ਤੇ ਬਾਬਾ ਬਲਜੀਤ ਸਿੰਘ ਦਾਦੂਵਾਲ ਵਿਰੁੱਧ ਗੰਭੀਰ ਸਿਆਸੀ ਤੇ ਆਰਥਿਕ ਦੋਸ਼ ਲਗਾਏ ਨੇ। ਇਸ ਵੇਲੇ ਉਹ ਪੱਤਰਕਾਰਾਂ ਦੇ ਮੁਖਾਤਿਬ ਵੀ ਹੋਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ 22 ਸਾਲਾਂ ਦੀ ਮਿਹਨਤ ਤੇ ਪਾਣੀ ਫੇਰਿਆ ਜਾ ਰਿਹਾ ਹੈ। ਉਹਨਾਂ ਨੇ ਆਪਣਾ ਕਾਰੋਬਾਰ ਦਾਅ ਤੇ ਲਗਾ ਕੇ ਹਰਿਆਣਾ ਦੇ ਲਈ ਵੱਖਰੀ ਕਮੇਟੀ ਬਣਾਈ ਸੀ, ਪਰ ਕੁਝ ਸ਼ਖਸੀਅਤਾਂ ਨੇ ਇਸ ਨੂੰ ਨਿੱਜੀ ਸਵਾਰਥਾਂ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਸਿੱਧੇ ਤੌਰ ਤੇ ਬਲਜੀਤ ਸਿੰਘ ਦਾਦੂਵਾਲ ਤੇ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਦਾਦੂਵਾਲ ਨੇ ਕਰੋੜਾਂ ਦੇ ਫੰਡਾਂ ਦੀ ਦੁਰਵਰਤੋਂ ਕੀਤੀ ਹੈ ਤੇ ਦਾਦੂਵਾਲ ਤੇ ਬਦਸਲੂਕੀ ਕਰਨ ਦੇ ਦੋਸ਼ ਵੀ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਜੋ ਵਤੀਰਾ ਦਾਦੂਵਾਲ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਇੱਕ ਧਾਰਮਿਕ ਆਗੂ ਨੂੰ ਸ਼ੋਭਾ ਨਹੀਂ ਦਿੰਦਾ। ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 33 ਮੈਂਬਰਾਂ ਨੇ ਦਾਦੂਵਾਲ ਨੂੰ ਮੈਂਬਰਸ਼ਿਪ ਤੋਂ ਖਾਰਿਜ ਕਰ ਦਿੱਤਾ ਹੈ ਤੇ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਰਿਕਾਰਡ ਸੌਂਪ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਝੀਂਡਾ ਨੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਹਰਿਆਣਾ ਦੇ ਸਿੱਖਾਂ ਨੂੰ ਇਸ ਕਲੇਸ਼ ਤੋਂ ਨਿਜਾਤ ਦਿਵਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਨ ਆਇਆ ਹਾਂ, ਇੱਕ ਗੁਰਸਿੱਖ ਹੋਣ ਦੇ ਨਾਤੇ, ਕਿ ਇੱਕ ਕਲੇਸ਼ੀ ਨੂੰ, ਜੋ ਹਰਿਆਣਾ ਕਮੇਟੀ 'ਚ ਕਲੇਸ਼ ਪਾਈ ਬੈਠਾ ਹੈ, ਉਹਦਾ ਕਲੇਸ਼ ਕੱਟਣ ਵਾਸਤੇ ਬੇਨਤੀ ਕਰਨੀ ਹੈ ਕਿ ਪੰਜਾਬ ਤੋਂ ਆ ਕੇ, ਗੁਰਦਾਸਪੁਰ ਤੋਂ ਆ ਕੇ, ਜਦੋਂ ਦਾ ਵੀ ਹਰਿਆਣੇ ਵਿੱਚ ਆਇਆ ਹੈ, ਉਹਨੇ ਹਮੇਸ਼ਾ ਕਲੇਸ਼ ਪਾ ਕੇ ਰੱਖਿਆ ਹੈ। ਉਹਦਾ ਨਾਮ ਬਲਜੀਤ ਸਿੰਘ ਦਾਦੂਵਾਲ। 2022 ਵਿੱਚ ਜਦੋਂ ਕਮੇਟੀ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਤੇ 18 ਮਹੀਨਿਆਂ ਵਾਸਤੇ ਸਰਕਾਰ ਨੇ ਕਮੇਟੀ, ਐਡਹੌਕ ਕਮੇਟੀ ਬਣਾਈ। 2022 ਵਿੱਚ ਫਿਰ ਉਸ ਨੇ ਪੰਜੋਖੜਾ ਸਾਹਿਬ ਦੇ ਵਿੱਚ ਮੀਟਿੰਗ ਦੇ ਵਿੱਚ ਮੈਂਬਰਾਂ ਨੂੰ ਗਾਲੀਆਂ ਕੱਢੀਆਂ, ਧਮਕਾਇਆ, ਡਰਾਇਆ, ਜੋ ਕਿ ਸਿੱਖ ਧਰਮ ਦੇ ਵਿੱਚ ਇਹ ਗਵਾਰਾ ਹੀ ਨਹੀਂ ਕਰਦਾ ਕਿ ਇੱਕ ਧਰਮ ਪ੍ਰਚਾਰ ਕਮੇਟੀ ਦਾ ਆਪਣੇ ਆਪ ਨੂੰ ਅਖਵਾਉਣ ਵਾਲਾ ਚੇਅਰਮੈਨ ਤੇ ਮੀਟਿੰਗ ਦੇ ਵਿੱਚ ਮਾਵਾਂ ਭੈਣਾਂ ਦੀਆਂ ਗਾਲੀਆਂ ਕੱਢੇ, ਇਹ ਸ਼ੋਭਾ ਨਹੀਂ ਦਿੰਦੀ। ਇਸੇ ਕਰਕੇ ਹੀ ਸਭ ਤੋਂ ਵੱਡਾ ਮੈਂ ਇਸ ਕਰਕੇ ਪੇਸ਼ ਹੋਇਆ ਕਿ ਮੈਂ 20 ਸਾਲ ਲੜਾਈ ਲੜ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਂਦਾ। ਮੇਰਾ ਬਹੁਤ ਵਿਰੋਧ ਵੀ ਹੋਇਆ, ਦੁਨੀਆ ਭਰ ਦੇ ਸਿੱਖਾਂ ਨੇ ਵਿਰੋਧ ਕੀਤਾ, ਕਿ ਝੀਂਡਾ ਸਾਹਿਬ ਸ਼੍ਰੋਮਣੀ ਕਮੇਟੀ ਤੋੜ ਰਹੇ ਨੇ, ਪਰ ਮੈਂ ਹਰਿਆਣੇ ਦਾ ਹੱਕ ਲੈਣ ਵਾਸਤੇ ਕਿ ਹਰਿਆਣੇ ਦੇ ਗੁਰਦੁਆਰਿਆਂ ਦੀ ਸੰਭਾਲ ਉਸ ਤਰੀਕੇ ਨਾਲ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦਾ ਦਾਇਰਾ ਵੱਡਾ ਹੋਣ ਕਰਕੇ ਉਹਨਾਂ ਦਾ ਹਰਿਆਣੇ ਵਿੱਚ ਘੱਟ ਤਵੱਜੋ ਦਿੰਦੇ ਨੇ ਤੇ ਅਸਾਂ 1966 ਦੇ ਰੀਆਰਗੇਨਾਈਜੇਸ਼ਨ ਐਕਟ ਦੇ ਮੁਤਾਬਿਕ ਸਹਾਰਾ ਲੈ ਕੇ ਸੁਪਰੀਮ ਕੋਰਟ ਤੇ ਜਾ ਕੇ ਤੇ ਹਰਿਆਣੇ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੋਹਰ ਲਾਈ। ਪਰ ਇਸ ਇਨਸਾਨ ਨੇ 1999 ਤੋਂ ਲੈ ਕੇ 2014 ਤੱਕ, ਜਦੋਂ ਤੱਕ ਕਮੇਟੀ ਦਾ ਸੰਘਰਸ਼ ਚੱਲਿਆ, 16 ਸਾਲ, ਕਿਤੇ ਇੱਕ ਦਿਨ ਵੀ ਸ਼ਮੂਲੀਅਤ ਨਹੀਂ ਕੀਤੀ। ਪਰ ਜਦੋਂ 2014 ਵਿੱਚ ਐਕਟ ਪਾਸ ਹੋ ਗਿਆ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਜੋ ਕਾਦੀਆਂ ਦਾ ਰਹਿਣ ਵਾਲਾ ਸੀ, ਉਸ ਟਾਈਮ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ, ਉਹਦੇ ਤਰਲੇ ਕਰਕੇ ਧੱਕੇ ਨਾਲ ਆਪਣਾ ਨਾਂ ਉਸ 40 ਮੈਂਬਰੀ ਹੁੱਡਾ ਕਮੇਟੀ ਨੇ, ਜੋ ਐਗਜ਼ੈਕਟਿਵ ਕਮੇਟੀ, ਅਡੌਕ ਕਮੇਟੀ ਬਣਾਈ ਸੀ, ਜ਼ਬਰਦਸਤੀ ਉਹਦੇ ਤਰਲੇ ਕਰਕੇ ਮੈਥੋਂ ਨਾਂ ਪਵਾ ਲਿਆ। ਪਰ ਮੈਨੂੰ ਪਤਾ ਨਹੀਂ ਸੀ ਇਸ ਇਨਸਾਨ ਦੀ ਫਿਤਰਤ ਕੀ ਹੈ। ਹੁਣ ਜਦੋਂ ਇਹਨੇ ਕਲੇਸ਼ ਪਾਉਣਾ ਸ਼ੁਰੂ ਕੀਤਾ ਤੇ ਮੈਂ ਇਹਦਾ ਸਾਰਾ ਰਿਕਾਰਡ ਗੁਰਦਾਸਪੁਰ ਦਾ, ਜਿਹੜਾ ਕਾਦੀਆਂ ਤਹਿਸੀਲ ਦੇ ਵਿੱਚ ਇਹਦਾ ਭੈਣੀ ਖੁਰਦ ਪਿੰਡ ਹੈ, ਇਹਦਾ ਮੈਂ ਸਾਰਾ ਰਿਕਾਰਡ ਲੈ ਕੇ ਆਇਆ ਹਾਂ ਤੇ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਕਿ ਇਹ ਜੋ ਕਲੇਸ਼ੀ ਇਨਸਾਨ ਹੈ, ਹੱਥ ਜੋੜਦਾ ਹਾਂ, ਇਹ ਭਰਾਵੋ ਪੰਜਾਬ ਵਾਲਿਓ, ਗੁਰਦਾਸਪੁਰ ਵਾਲਿਓ, ਇਹਨੂੰ ਆਪਣੇ ਵਾਪਸ ਲੈ ਦਿਓ। ਅਸੀਂ ਇਹਦੇ ਤੋਂ ਬਹੁਤ ਤੰਗ ਆ ਚੁੱਕੇ ਹਾਂ, ਕਿਉਂਕਿ ਸਭ ਤੋਂ ਵੱਡਾ ਦੁੱਖ ਹੀ ਮੈਨੂੰ ਇਸ ਕਰਕੇ ਹੈ ਕਿ ਮੈਂ 22 ਸਾਲ ਲੜਾਈ ਲੜ ਕੇ ਨਾ ਘਰ ਦੀ ਪਰਵਾਹ ਕੀਤੀ, ਨਾ ਆਪਣੀ ਜਾਇਦਾਦ ਦੀ ਪਰਵਾਹ ਕੀਤੀ, ਆਪਣਾ ਸਾਰਾ ਬਿਜ਼ਨਸ ਠੱਪ ਕਰ ਲਿਆ, ਪਰ ਹਰਿਆਣਾ ਕਮੇਟੀ ਵਾਸਤੇ 22 ਸਾਲ ਲੜਾਈ ਲੜੀ। ਪਰ ਇਸ ਇਨਸਾਨ ਨੇ ਹੁਣ ਵੀ ਕਲੇਸ਼ ਪਾ ਕੇ ਰੱਖਿਆ ਹੋਇਆ ਹੈ ਤੇ ਕਲੇਸ਼ ਨੂੰ ਕਟਵਾਉਣ ਵਾਸਤੇ ਅੱਜ ਜਥੇਦਾਰ ਕੋਲ ਬੇਨਤੀ ਕਰਨ ਆਏ ਹਾਂ। ਵੇਖੋ ਹੁਣ ਜਥੇਦਾਰ ਸਾਹਿਬ ਸਾਡੀ ਇਸ ਅਪੀਲ ਨੂੰ ਕਿੰਨਾ ਕੁ ਸਹੀ ਠਹਿਰਦੇ ਨੇ। ਮੈਂ ਤਾਂ ਸਮਝਦਾ ਹਾਂ ਕਿ ਹਰਿਆਣਾ ਕਮੇਟੀ ਦੇ ਵਿੱਚ ਇੱਕ ਇਹ ਧੱਬਾ ਹੈ, ਇਹ ਗ੍ਰਹਿਣ ਹੈ ਹਰਿਆਣਾ ਕਮੇਟੀ ਦੇ ਵਿੱਚ। ਜਿੰਨਾ ਛੇਤੀ ਇਹਦੇ ਤੋਂ ਹਰਿਆਣਾ ਕਮੇਟੀ ਨਿਜਾਤ ਪਾਏਗੀ। ਅਸਾਂ ਪਿਛਲੇ ਦਿਨੀਂ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ 33 ਮੈਂਬਰਾਂ ਨੇ ਪਾਸ ਕਰਕੇ ਇਹਨੂੰ ਆਪਣੀ ਮੈਂਬਰਸ਼ਿਪ ਦੀ ਖਾਰਜ ਕਰ ਦਿੱਤਾ ਹੈ। ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਆਪਣੇ ਆਪ ਨੂੰ ਅਖਵਾਉਂਦਾ ਸੀ। 7 ਤਰੀਕ ਨੂੰ, 7/25 ਨੂੰ ਇਹਨੂੰ ਚੇਅਰਮੈਨ ਤੋਂ ਹਟਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਇਹ ਬਾਜ ਨਹੀਂ ਆਇਆ ਤੇ ਧਰਮ ਪ੍ਰਚਾਰ ਦੇ ਨਾਂ ਦੇ ਉੱਤੇ 2014 ਤੋਂ ਲੈ ਕੇ 2026 ਤੱਕ ਜਿੰਨਾ ਵੀ ਇਹਨੇ ਫੰਡ ਇਕੱਠਾ ਕੀਤਾ ਹੈ, ਸਾਰੀ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ, ਜਿਹੜੇ ਸੰਸਥਾ ਚਲਾਉਂਦੇ ਨੇ, ਜਿਹੜੇ ਸੰਸਥਾ ਦਾ ਪ੍ਰਚਾਰਕ ਹੁੰਦਾ ਹੈ, ਉਹ ਜਿੰਨਾ ਵੀ ਫੰਡ ਇਕੱਠਾ ਕਰਕੇ ਲਿਆਉਂਦਾ ਹੈ, ਧਰਮ ਪ੍ਰਚਾਰ ਦੇ ਨਾਂ ਦੇ ਜਾਂ ਹੋਰ ਕਰਕੇ ਲਿਆਉਂਦਾ ਹੈ, ਪ੍ਰਚਾਰਕ ਦਾ ਕੰਮ ਹੈ ਕਿ ਉਹ ਸੰਸਥਾ 'ਚ ਆਣ ਕੇ ਜਮ੍ਹਾਂ ਕਰਾਉਂਦਾ ਹੈ। ਪਰ ਇਸ ਨੇ ਜਿੰਨਾ ਵੀ ਕਰੋੜਾਂ ਰੁਪਈਆਂ ਦੇ ਫੰਡ ਜੋ ਇਕੱਠੇ ਕੀਤੇ, ਇਹਨੇ ਆਪਣੇ ਘਰ ਬਣਾਏ, ਜ਼ਮੀਨਾਂ ਖਰੀਦੀਆਂ, ਧੱਕੇ ਕੀਤੇ, 2.5-2.5 ਕਰੋੜ ਦੀਆਂ ਗੱਡੀਆਂ ਖਰੀਦੀਆਂ, ਕਰੋੜਾਂ ਰੁਪਈਏ ਇਹਨੇ ਬੈਂਕ ਵਿੱਚ ਆਪਣੇ ਜਮ੍ਹਾਂ ਕਰਾਏ ਨੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਵਿੱਚ ਇਹਨੇ ਇੱਕ ਪੈਸਾ ਵੀ ਨਹੀਂ ਪਾਇਆ, ਜਿਹੜਾ ਕਿ ਸਾਰੇ ਕਾਨੂੰਨਾਂ ਦਾ ਹੀ ਉਲੰਘਣ ਕਰਦਾ ਹੈ। ਇਸ ਕਰਕੇ ਇਹ ਸਾਰਾ ਰਿਕਾਰਡ ਜਥੇਦਾਰ ਸਾਹਿਬ ਨੂੰ ਪੇਸ਼ ਕਰਾਂਗੇ। ਜੋ ਜੋ 2014 ਤੋਂ ਲੈ ਕੇ 2026 ਤੱਕ ਇਹਨੇ ਫੰਡ ਇਕੱਠੇ ਕੀਤੇ ਨੇ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਜਮ੍ਹਾਂ ਹੋਣੇ ਚਾਹੀਦੇ ਨੇ। ਇਹ ਸਾਰੀਆਂ ਬੇਨਤੀਆਂ ਵਾਸਤੇ ਇੱਥੇ ਪਹੁੰਚੇ ਹਾਂ ਤੇ ਅੱਜ ਵੇਖੋ ਸਿੰਘ ਸਾਹਿਬ ਸਾਨੂੰ ਕਿਵੇਂ ਦਾ ਰਿਸਪੌਂਸ ਦੇਣਗੇ। ਅਸੀਂ ਤੇ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸਿੱਖਾਂ ਦੇ ਕੋਲ ਹੋਰ ਕੋਈ ਵੀ ਐਡਾ ਵੱਡੀ ਜੁਡੀਸ਼ੀਅਲ ਨਹੀਂ, ਨਿਆਇਕ ਨਹੀਂ ਅਦਾਲਤ, ਜਿਹੜੀ ਸਾਡੇ ਅਕਾਲ ਤਖ਼ਤ ਸਾਹਿਬ ਦੀ ਹੈ। ਠੀਕ ਹੈ, ਦੁਨਿਆਵੀ ਅਦਾਲਤਾਂ ਸਾਡੇ ਕੋਲ ਹਨ, ਪਰ ਜੋ ਸਿੱਖਾਂ ਨਾਲ ਕਿਤੇ ਕੋਈ ਸਿੱਖ ਹੀ ਧੱਕਾ ਕਰਦਾ ਹੈ ਜਾਂ ਸਿੱਖ ਹੀ ਮਾੜਾ ਪੈਦਾ ਹੋ ਜਾਂਦਾ ਹੈ ਤੇ ਉਹਦਾ ਜੋ ਹੈ ਉਹ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਬੇਨਤੀ ਕੀਤੀ ਜਾ ਸਕਦੀ ਹੈ। ਉਸ ਮੁੱਦੇ ਨੂੰ ਰੱਖਦੇ ਹੋਏ ਅੱਜ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋਏ।